ਆਹ ਇੱਕ ਵਿਆਹ 'ਚ ਤਾਂ ਹੱਦ ਹੀ ਹੋ ਗਈ, ਜਦੋਂ ਇੱਕ ਧੀ ਦੇ ਪਿਓ ਨੇ ਆਪਣੀ ਧੀ ਨੂੰ ਤਾਂ ਦਾਜ ਦਿੱਤਾ ਹੀ, ਉਸ ਦੇ ਨਾਲ ਨਾਲ ਧੀ ਦੇ ਸਾਰੇ ਸਹੁਰਾ ਪਰਿਵਾਰ ਨੂੰ ਵੀ ਦਾਜ ਦੇ ਦਿੱਤਾ। ਦਾਜ ਵੀ ਦੇਖੋ ਫਿਰ ਇੱਕ ਅੱਧੀ ਚੀਜ਼ ਨਹੀਂ, ਬਲਕਿ ਘਰ ਵਿੱਚ ਜੋ ਵੀ ਲੋੜੀਂਦਾ ਸਮਾਨ ਹੁੰਦਾ ਹੈ, ਇਕੱਲੇ ਇਕੱਲੇ ਜੀਅ ਨੂੰ ਵੱਖਰਾ ਵੱਖਰਾ ਦਿੱਤਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡੇ ਨੂੰ ਮੋਟਰਸਾਈਕਲ ਤੇ 14-15 ਲੱਖ ਦੀ ਕਰੇਟਾ ਗੱਡੀ ਦਿੱਤੀ ਗਈ। ਇਸ ਦੇ ਨਾਲ ਹੀ ਰਸੋਈ ਦਾ ਜੋ ਵੀ ਨਿੱਕੇ ਤੋਂ ਲੈ ਕੇ ਵੱਡਾ ਸਮਾਨ ਹੁੰਦਾ ਹੈ, ਉਹ ਸਾਰਾ ਦਿੱਤਾ ਗਿਆ। ਇਸ ਤੋਂ ਬਾਅਦ ਵਾਰੀ ਆਈ ਸੱਸ ਦੇ ਸਮਾਨ ਦੀ, ਜਿਸ ਦਾ ਸਮਾਨ ਵੱਖਰਾ ਰੱਖ ਕੇ ਸਪੈਸ਼ਲ ਨਾਮ ਵੀ ਲਿਖਿਆ ਹੋਇਆ ਸੀ ਕਿ ਸੱਸ ਦਾ ਸਮਾਨ। ਸੱਸ ਨੂੰ ਵੀ ਬੈੱਡ, ਕੂਲਰ, ਏਸੀ, ਫਰਿੱਜ, ਮਤਲਬ ਕਿ ਉਹ ਕਿਹੜੀ ਚੀਜ਼ ਸੀ ਜਿਹੜੀ ਕੁੜੀ ਦੇ ਪਿਓ ਵੱਲੋਂ ਨਹੀਂ ਦਿੱਤੀ ਗਈ। ਇਸ ਤੋਂ ਬਾਅਦ ਨੰਬਰ ਆਇਆ ਕੁੜੀ ਦੇ ਦਿਓਰ ਦਾ, ਜਿਸ ਨੂੰ ਐਕਟਿਵਾ ਤੇ ਹੋਰ ਵੀ ਬਹੁਤ ਸਾਰਾ ਸਮਾਨ ਦਿੱਤਾ ਗਿਆ। ਇਸ ਤੋਂ ਬਾਅਦ ਅਗਲਾ ਨਾਮ ਸੀ ਕੁੜੀ ਦੇ ਸਹੁਰੇ ਦਾ, ਜਿਸ ਦੇ ਸਮਾਨ ਤੇ ਵੀ ਲਿਖਿਆ ਹੋਇਆ ਸੀ ਕਿ ਸਹੁਰੇ ਦਾ ਸਮਾਨ। ਸਹੁਰੇ ਨੂੰ ਵੀ ਮੋਟਰਸਾਈਕਲ, ਫਰਿੱਜ, ਏਸੀ, ਕੁਰਸੀਆਂ, ਟੇਬਲ ਤੇ ਹੋਰ ਵੀ ਕਾਫੀ ਸਮਾਨ ਦਿੱਤਾ ਗਿਆ। ਇਸ ਤੋਂ ਬਾਅਦ ਕੁੜੀ ਦੀ ਨਨਾਣ ਤੇ ਜੀਜੇ ਨੂੰ ਵੀ ਖਾਲੀ ਨਹੀਂ ਜਾਣ ਦਿੱਤਾ ਗਿਆ, ਬਲਕਿ ਉਹਨਾਂ ਨੂੰ ਵੀ ਬੈੱਡ, ਮੋਟਰਸਾਈਕਲ, ਸੋਨੇ ਦੇ ਗਹਿਣੇ, ਡਾਈਨਿੰਗ ਟੇਬਲ, ਸੋਫਾ ਸੈੱਟ ਤੇ ਹੋਰ ਵੀ ਕਾਫੀ ਕੁਝ ਦਿੱਤਾ ਗਿਆ। ਇੱਥੇ ਜੇਕਰ ਦੇਖਿਆ ਜਾਵੇ ਤਾਂ ਦੋਵੇਂ ਪਰਿਵਾਰ ਹੀ ਗਲਤ ਹਨ। ਨਾ ਤਾਂ ਲੜਕੀ ਦੇ ਪਿਤਾ ਨੇ ਸਮਾਨ ਦੇਣ ਵੱਲੋਂ ਕੋਈ ਕਸਰ ਛੱਡੀ ਤੇ ਉਸ ਤੋਂ ਵੀ ਵੱਧ ਲੜਕੇ ਪਰਿਵਾਰ ਵਾਲਿਆਂ ਵੀ ਸਮਾਨ ਲੈਣ ਵਿੱਚ ਕੋਈ ਸੰਗ ਸ਼ਰਮ ਨਹੀਂ ਦਿਖਾਈ। ਬਾਕੀ ਤੁਸੀਂ ਇਸ ਸਭ ਤੇ ਕੀ ਕਹਿਣਾ ਚਾਹੋਗੇ, ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ।